ਕਿਸੇ ਵੀ ਸਪੈਸ਼ਲ ਡਿਸ਼ ਨੂੰ ਬਣਾਉਣ ਦੇ ਲਈ ਤੁਹਾਨੂੰ ਸਪੈਸ਼ਲ ਟਾਈਮ ਕੱਢਣਾ ਪੈਂਦਾ। ਮੈਂ ਸੰਡੇ ਨੂੰ ਕੱਢਿਆ ਟਾਈਮ, ਕਿਉਂਕਿ ਇਹਨੂੰ ਕਾਫੀ ਟਾਈਮ ਚਾਹੀਦਾ ਬਣਨ ਦੇ ਲਈ, ਰੈਸਟਿੰਗ ਟਾਈਮ ਵੀ ਇਹਨੂੰ ਬਹੁਤ ਚਾਹੀਦਾ। ਆਪਾਂ ਕੀ ਬਣਾ ਰਹੇ ਹਾਂ, ਅੱਗੇ ਜਾ ਕੇ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਖੁਦ ਹੀ ਦੇਖ ਲਿਓ। ਸਟ੍ਰੈਚ ਔਰ ਫੋਲਡ ਮੈਥਡ ਦੇ ਦੁਆਰਾ ਡੋ, ਇਹ ਜਿਹੜਾ ਤੁਸੀਂ ਡੋ ਬਣਾਇਆ, ਇਹਨੂੰ ਤੁਸੀਂ ਫੋਲਡ, ਸਟ੍ਰੈਚ, ਫੋਲਡ ਕਰਨਾ ਬਾਰ-ਬਾਰ। 10 ਤੋਂ 15 ਮਿੰਟ ਤੁਹਾਨੂੰ ਲੱਗ ਜਾਣਗੇ। ਪਹਿਲਾਂ ਇਹ ਤੁਹਾਡੇ ਹੱਥਾਂ ਨੂੰ ਲੱਗੇਗਾ, ਹੌਲੀ ਹੌਲੀ ਇਹ ਜੁੜਨ ਲੱਗ ਜਾਏਗਾ। ਜਦੋਂ ਇਹ ਜੁੜਨ ਲੱਗ ਗਏ ਤਾਂ ਇਹਨੂੰ ਤੁਸੀਂ ਘੰਟੇ ਡੇਢ ਘੰਟੇ ਵਾਸਤੇ ਰੱਖਣਾ ਰੈਸਟ ਹੋਣ ਦੇ ਲਈ, ਪਲੇਟ ਨਾਲ ਢੱਕ ਕੇ ਰੱਖ ਦਿਓ। ਫਿਰ ਉਸ ਤੋਂ ਬਾਅਦ ਇਹਨੂੰ ਪੰਚ ਕਰਕੇ ਹਵਾ ਕੱਢ ਦੇਣੀ ਹੈ। ਫਿਰ ਇੱਕ ਵਾਰੀ ਇਹਨੂੰ ਤੁਸੀਂ ਫੋਲਡ ਕਰਨਾ। ਫਿਰ ਤੁਸੀਂ ਇਹਦੇ ਪੇੜੇ ਬਣਾ ਲੈਣੇ ਆ, ਬੇਲਣੇ ਨਹੀਂ, ਰੋਟੀ ਦੀ ਟਾਈਪ, ਮੋਟਾ ਥਿੱਕ ਰੱਖਣਾ ਥੋੜ੍ਹਾ ਜਿਹਾ। ਫਿਰ ਇਹਨੂੰ ਤੁਸੀਂ ਗਲਾਸ, ਕੌਲੀ, ਕਿਸੇ ਵੀ ਤਰ੍ਹਾਂ ਦਾ ਕੋਈ ਗੋਲ ਸ਼ੇਪ ਦਾ ਲੈ ਕੇ ਇਹਦੀ ਕਟਿੰਗ ਕਰ ਲੈਣੀ ਹੈ। ਫਿਰ ਇਹਨੂੰ ਤੁਸੀਂ ਅੱਧੇ ਘੰਟੇ ਦੇ ਲਈ ਰੱਖਣਾ। ਜਦੋਂ ਤੁਹਾਡੇ donuts ਬੇਲ ਹੋ ਗਏ ਤਾਂ ਅੱਧੇ ਘੰਟੇ ਦੇ ਲਈ ਇਹਨੂੰ ਫੇਰ ਰੱਖਣਾ, ਇਹਦੇ ਵਿੱਚ ਇਹ ਫੁੱਲ ਜਾਣਗੇ। ਫਿਰ ਸੈਂਟਰ ਦੇ ਵਿੱਚ ਇਹਨਾਂ ਦੇ ਹੋਲ ਕਰਕੇ, ਨੋਜ਼ਲ ਮੇਰੇ ਕੋਲ ਪਈ ਸੀਗੀ ਕੇਕ ਵਾਲੀ, ਉਹਦੇ ਨਾਲ ਤੁਸੀਂ ਹੋਲ ਕਰਕੇ ਇਹਨਾਂ ਨੂੰ ਤੁਸੀਂ ਬਣਾਉਣਾ, ਤਲਣਾ ਮੀਡੀਅਮ ਫਲੇਮ ਦੇ ਉੱਤੇ। ਜਿਹੜੀ ਤੇਲ ਆ ਉਹ ਤੇਜ਼ ਗਰਮ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਇਹ ਬਾਹਰੋਂ ਸੜ ਜਾਣਗੇ, ਅੰਦਰੋਂ ਕੱਚੇ ਰਹਿ ਜਾਣਗੇ। ਛੋਟੀ ਬੇਟੀ ਹੈ ਜਿਹੜੀ, ਉਹਨੇ ਤਲੇ ਕਾਫੀ। ਰਾਤ ਦੇ 9, 9:30 ਹੋ ਗਏ ਸੀਗੇ, ਇਹਨੇ ਉੱਧਰ ਜਾਣਾ ਸੀਗਾ ਮੰਮੀ ਉਹਨਾਂ ਵਾਲੀ ਸਾਈਡ, ਇਸ ਕਰਕੇ ਇਹਨੇ ਥੋੜ੍ਹਾ ਬਹੁਤਾ ਜਿੰਨਾ ਕੁ ਆਪਣੀ ਕੰਟਰੀਬਿਊਸ਼ਨ ਸੀਗੀ ਉਹ ਦਿੱਤੀ। ਲਾਈਟ ਬਰਾਊਨ ਹੋਣ ਤੱਕ ਇਹਨਾਂ ਨੂੰ ਤੁਸੀਂ ਤਲਣਾ। ਉਸ ਤੋਂ ਬਾਅਦ ਫਿਰ ਠੰਡੇ ਕਰਕੇ ਤੁਸੀਂ ਇਹਦੇ ਉੱਤੇ ਕੋਟਿੰਗ ਕਰਨੀ ਹੈ। ਉਸ ਤੋਂ ਬਾਅਦ ਫਿਰ ਜਿਹੜੇ ਰਹਿ ਗਏ ਸੀਗੇ ਉਹ ਮੈਂ ਤਲੇ। ਸ਼ੂਗਰ ਵਾਲਾ ਪਾਊਡਰ ਸੀਗਾ ਮੇਰੇ ਕੋਲ, ਪੀਸੀ ਹੋਈ ਚੀਨੀ, ਉਹਦੇ ਨਾਲ ਕੋਟਿੰਗ ਕੀਤਾ। ਬਹੁਤ ਟੇਸਟੀ ਬਣੇ, ਬਹੁਤ ਹੀ ਫਲੱਫੀ ਬਣੇ। ਪਹਿਲਾਂ ਵੀ ਮੈਂ ਦੋ ਤਿੰਨ ਵਾਰ ਬਣਾਏ ਆ, ਬਟ ਇਸ ਵਾਰ ਹੋਰ ਵੀ ਜ਼ਿਆਦਾ ਅੱਛੇ ਬਣੇ। ਫਿਰ ਤੁਸੀਂ ਇੱਕ ਸਾਈਡ 'ਤੇ ਚਾਕਲੇਟ ਨੂੰ ਮੈਲਟ ਕਰਕੇ, ਵਾਈਟ ਔਰ ਡਾਰਕ ਕੰਪਾਊਂਡ ਚਾਕਲੇਟ, ਉਹਨੂੰ ਇੱਕ ਸਾਈਡ ਤੋਂ ਡਿਪ ਕਰ ਲੈਣਾ। ਫਿਰ ਉੱਪਰ ਤੁਸੀਂ ਸਪਰਿੰਕਲਸ, ਕੋਈ ਵੀ ਡਿਜ਼ਾਈਨ ਹੈ ਜਿਹੜਾ ਬਣਾ ਸਕਦੇ ਆ। ਬੇਟੀ ਨੇ ਬਣਾਏ ਪੰਜ ਛੇ ਕੁ, ਛੋਟੀ ਨੇ, ਬਾਕੀ ਫਿਰ ਵੱਡੀ ਬੇਟੀ ਨੇ ਬਣਾਏ। ਵੱਡੀ ਹੁਣ ਇਹਦੇ ਮਗਰ ਹੋਈ ਹੋਈ ਹੈ ਵੀ ਮੈਨੂੰ ਖਾਣ ਲਈ ਦੇ। ਵੱਡੀ ਵੀ ਹੈਲਪ ਕਰਦੀ ਹੈ, ਵੱਡੀ ਕਿਸੇ ਹੋਰ ਤਰੀਕੇ ਦੇ ਨਾਲ ਹੈਲਪ ਕਰਦੀ ਹੈ ਮੇਰੀ ਬੇਕਿੰਗ ਦੇ ਵਿੱਚ। ਤਾਂ ਫਿਰ ਮੇਰਾ ਕੰਮ ਇੱਥੇ ਖਤਮ ਹੋ ਗਿਆ ਸੀਗਾ। ਮੈਂ ਸਿਰਫ ਡੋ ਤਿਆਰ ਕਰਿਆ, ਥੋੜ੍ਹੇ ਜਿਹੇ ਮੈਂ ਫਰਾਈ ਕਰੇ, ਬਾਕੀ ਸਾਰਾ ਕੰਮ ਮੇਰੀਆਂ ਬੇਟੀਆਂ ਨੇ ਕਰਿਆ। ਤੁਸੀਂ ਵੀਡੀਓ ਨੂੰ ਦੇਖੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਪਲੀਜ਼ ਦੱਸਿਓ ਜੇ ਥੋੜ੍ਹੀ ਬਹੁਤੀ ਵੀ ਚੰਗੀ ਲੱਗੀ।